ਔਰ ਜਿਹੜੀਆਂ ਵੀ ਮੰਗਾਂ ਨੇ ਕਿਆਂ ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ ਜਿੰਨੀਆਂ ਵੀ ਮੰਗਾਂ ਨੇ ਆਪਾਂ ਹੱਲ ਕਰੀਏ ਜਿੰਨੀਆਂ ਵੀ ਮੰਗਾਂ ਨੇ ਸਾਰੀਆਂ ਸਿਲ ਹੱਲ ਕਰਾਂਗੇ ਪਹਿਲੀ ਵਾਰ ਹੋਇਆਗਾ ਕਿ 6000 ਤੋਂ ਲੈ ਕੇ 25000 ਤੱਕ ਉਹਨਾਂ ਤਨਖਾਹ ਵਧਾਈ ਗਈ ਆ ਇਹ ਪੰਜਾਬ 'ਚ ਇਤਿਹਾਸਿਕ ਵਾਅਦਾ ਹੋਇਆਗਾ ਰਮੀ ਜਿਹੜੀ بارش ਸਰੋਤ ਦੀ ਚੋਣ ਹੋਈ ਆ ਉਹਦੇ ਸਾਰੇ ਜਿਹੜੇ ਆਫਿਸ ਪੀਰੀਅਡ ਨੂੰ ਨੇ ਆਪਣੇ ਅਹੁਦੇ ਸੰਭਾਲੇ ਦੇਣਗੇ ਔਰ ਲੰਮੇ ਸਾਲ ਦਾ ਫੰਕਸ਼ਨਲ ਸੀ ਸਾਰਿਆਂ ਨੂੰ ਮੁਬਾਰਕਬਾਦ ਜੇਰ ਹੋਈ ਆ ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਬਾਰਕਵਾਦ ਦਿੰਨਾ ਕਿ ਨਵੇਂ ਸਾਲ ਦੇ ਇਹ ਜਿਹੜਾ ਨਵਾਂ ਸਾਲ ਆਇਆ ਹੈ ਕਿ ਸਭ ਲਈ ਖੁਸ਼ੀਆਂ ਖੀੜੇ ਲੈ ਕੇ ਆਵੇ ਔਰ ਸਾਰੇ ਜਿਹੜੇ ਸੂਲ ਤਰਕੀਆਂ ਵਾ ਕੀ ਰੱਖੀ ਗਈ ਹੈ। ਅਹ ਦੇਖੋ ਬਾਰਸ ਸਰੂਰ ਜਿਹੜੀਆਂ ਮੇਰੀ ਆਪਣੀ ਬਾਾਰ ਆ ਮੈਂ ਇੱਥੇ ਲਗਭਗ 17 ਸਾਲ ਵਕਾਲਤ ਕੀਤੀ ਆ ਔਰ ਉਸ ਤੋਂ ਬਾਅਦ ਇਸੇ ਬਾਾਰ ਦੇ ਅੰਦਰ ਪ੍ਰਧਾਨ, ਵਾਈਸ ਪ੍ਰਧਾਨ ਵੱਖ-ਵੱਖਹੁਦਿਆਂ ਤੇ ਵੀ ਰਹਾਂਗਾ ਔਰ ਜਿਹੜੀਆਂ ਵੀ ਮੰਗਾਂ ਨੇ ਕੀਆਂ ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ। ਮੈਂ ਅੱਜ ਹੀ ਮਾਨਯੋਗ ਦਿੱਤੀ ਕਮਿਸ਼ਨ ਸਾਹਿਬਾਨ ਨੂੰ ਆਦੇਸ਼ ਜਾਰੀ ਕੀਤਾ ਨੇ ਕਿ ਸਾਡੇ ਐਮ.ਐਲ.ਏ. ਨਿਰੰਦਰਪੁਰ ਭਰਾਜ ਜੀ ਖੜੇ ਨੇ ਕਿ ਸ ਤੱਕੇ ਮਿਲ ਕੇ ਪ੍ਰਪੋਜ਼ਲ ਤਿਆਰ ਕਰ ਲੈਣ ਤਾਂ ਕਿ ਜਿੰਨੀਆਂ ਵੀ ਮੰਗਾਂ ਨੇ ਆਪਾਂ ਹੱਲ ਕਰੀਏ ਜਿੰਨੀਆਂ ਵੀ ਮੰਗਾਂ ਨੇ ਸਾਰੀਆਂ ਅਸੀਂ ਹੱਲ ਕਰਾਂ। ਇਹ ਨਹੀਂ ਦੇਖੋ ਅਜੇ ਕੋਈ ਕੈਨਸਲ ਨਹੀਂ ਹੋਇਆ ਹੈਗਾ ਅਜੇ ਉਹ ਜੁਡੀਸ਼ੀਅਲ ਪ੍ਰੋਸੈਸ ਦੇ ਅੰਦਰ ਆ ਸੋ ਮੈਂ ਜ਼ਿਆਦਾ ਕਮੈਂਟ ਨਹੀਂ ਕਰੂਗਾ ਕਿ ਮੈਟਰ ਇਜ਼ ਸਬ ਜੁਡਾਈਸ। ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਕੋਈ ਵੀ ਰੋਜ਼ਗਾਰ ਨਾਲ ਵਾਅਦੇ ਕਰਦੇ ਸੀ ਉਹਨਾਂ ਤੇ ਧਰਨਿਆਂ ਤੇ ਜਾਂਦੇ ਖਤਮ ਕਰਨ ਨੂੰ ਉਹ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਨਹੀਂ ਹੋਏ ਸਮੇਂ ਤੋਂ ਦੁਕਾਨੋਂ ਦੇ ਕਿਸੇ ਸਾਰ ਵੀ ਨਹੀਂ ਦਿੱਤੀ ਗਈ ਦੇਖੋ ਲਗਭਗ 40000 ਨੌਕਰੀਆਂ ਪੰਜਾਬ ਦੇ ਅੰਦਰ ਇਸ ਸਾਲ ਦੇ ਅੰਦਰ ਪਹਿਲੇ ਸਾਲ ਦੇ ਅੰਦਰ 40000 ਨੌਕਰੀਆਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜੀਆਂ ਉਹ ਮਹੱਈਆ ਕਰਵਾਜਾਂਗੇ ਜ ਨਹੀਂ ਔਰ ਲਗਭਗ 300 ਤੋਂ ਉੱਪਰ ਮੀਟਿੰਗਾਂ ਮੇਰੇ ਨਾਲ ਜਿੰਨੀਆਂ ਵੀ ਜਿੱਥੇ ਬੰਦੀਆਂ ਦਾ ਬੇਨਲਾ ਕਰ ਚੁੱਕੇ ਨੇ ਸੋ ਜਿਹਦੀ ਵੀ ਡਿਮਾਂਡ ਜਾਇਜ਼ ਹੁੰਦੀ ਆ ਉਹ ਅਸੀਂ 100% ਉਹਨੂੰ ਜਿਹੜੀ ਆ ਮੰਨਦੇ ਆ ਕਿ ਖਾਸ ਕਰਕੇ ਟੀਚਰ ਸੈਕਸ਼ਨ ਜਿਹੜੀ ਆ ਟੀਚਰਾਂ ਦੀਆਂ ਲਗਭਗ ਪਹਿਲੀ ਵਾਰ ਹੋਇਆਗਾ ਕਿ 6000 ਤੋਂ ਲੈ ਕੇ 25000 ਤੱਕ ਕੋਰਨ ਤਨਖਾਹ ਵਧਾਈ ਗਈ ਆ ਇਹ ਪੰਜਾਬ ਚ ਇਤਿਹਾਸਿਕ ਵਾਅਦਾ ਹੋਇਆਗਾ ਜਿਹੜੇ ਹਸਤਾਖਰ ਟੈਂਕੀ ਦੇ ਬੈਠੇ ਨੇ ਮਾਨ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਉਹਨਾਂ ਨੂੰ ਟੈਂਕੀ ਤੋਂ ਉਤਾਰਿਆ ਸੀ ਤੇ ਉਹਨਾਂ ਨੇ ਵਿਸ਼ਵਾਸਨ ਦਿੱਤਾ ਸੀ ਕਿ ਤੁਹਾਡੇ ਮਸਲੇ ਹੱਲ ਹੋਣਗੇ ਕੀ ਹੁਣ ਉਹ ਕੋਈ ਵਾਅਦਾ ਯਾਦ ਨਹੀਂ ਰਿਹਾ ਦੇਖੋ ਸਾਰੇ ਵਾਅਦੇ ਯਾਦ ਨੇ ਸਾਰੀਆਂ ਗੱਲਾਂ ਯਾਦ ਨੇ ਔਰ ਸਾਰਿਆਂ ਨੂੰ ਅਸੀਂ ਮਿਲਦੇ ਆ ਸੋ ਸਾਰਿਆਂ ਦੇ ਜਿੰਨੀਆਂ ਵੀ ਜਾਇਜ਼ ਮੰਗਾਂ ਨੇ ਉਹ ਅਸੀਂ ਹੱਲ ਕਰ ਰਹੇ ਆ ਸੋ ਈਡੀ ਦਾ ਜਿਹੜਾ ਜਵਾਬ ਆ ਉਹ ਬਣ ਜੋ ਸਾਡੇ ਸਪਰੀਮ ਅਰਵਿੰਦ ਕੇਜਰੀਵਾਲ ਜੀ ਨੇ ਲਿਖਤੀ ਤੌਰ ਤੇ ਭੇਜਿਆ